ਪੰਜਾਬ ਹਰਿਆਣਾ ਹਾਈ ਕੋਰਟ ਨੇ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਕਥਿਤ ਵਾਇਰਲ ਵੀਡੀਓ ਮਾਮਲੇ ਵਿੱਚ ਪੰਜਾਬ ਸਰਕਾਰ ਨੂੰ ਵੱਡਾ ਝਟਕਾ ਦਿੱਤਾ ਹੈ। ਚੀਫ ਜਸਟਿਸ ਨੇ ਮਾਮਲੇ ਦੀ ਸੁਣਵਾਈ ਦੌਰਾਨ ਕਥਿਤ ਆਡੀਓ ਦੀ ਜਾਂਚ ਚੰਡੀਗੜ੍ਹ ਦੀ ਸੀਐਫਐਸਐਲ ਨੂੰ ਸੌਂਪਣ ਦੇ ਹੁਕਮ ਜਾਰੀ ਕੀਤੇ ਨੇ। ਦੱਸ ਦਈਏ ਕਿ ਬੁੱਧਵਾਰ ਸੁਣਵਾਈ ਤੋਂ ਪਹਿਲਾਂ ਪੰਜਾਬ ਸਰਕਾਰ ਨੇ ਵਰੁਣ ਸ਼ਰਮਾ ਨੂੰ ਹਫ਼ਤੇ ਦੀ ਛੁੱਟੀ ਤੇ ਵੀ ਭੇਜ ਦਿੱਤਾ ਸੀ। ਇਹ ਨਿਰਦੇਸ਼ ਸ਼੍ਰੋਮਣੀ ਅਕਾਲੀ ਦਲ ਡਾਕਟਰ ਦਲਜੀਤ ਸਿੰਘ ਚੀਮਾ, ਕਾਂਗਰਸੀ ਆਗੂ ਪ੍ਰਤਾਪ ਸਿੰਘ ਬਾਜਵਾ ਤੇ ਭਾਜਪਾ ਵੱਲੋਂ ਦਾਇਰ ਕਈ ਜਨਹਿਤ ਪਟੀਸ਼ਨਾਂ ਦੀ ਸੁਣਵਾਈ ਦੌਰਾਨ ਦਿੱਤੇ ਗਏ, ਜਿਨ੍ਹਾਂ ਵਿੱਚ ਪੰਜਾਬ 'ਚ ਜ਼ਿਲ੍ਹਾ ਪਰਿਸ਼ਦ ਅਤੇ ਪੰਚਾਇਤ ਸਮਿਤੀ ਚੋਣਾਂ ਦੌਰਾਨ ਕਥਿਤ ਹਿੰਸਾ, ਧਮਕਾਉਣ ਅਤੇ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਦੀ ਇੱਕ ਨਿਰਪੱਖ ਏਜੰਸੀ ਤੋਂ ਜਾਂਚ ਦੀ ਮੰਗ ਕੀਤੀ ਗਈ ਸੀ। ਸੁਣਵਾਈ ਦੌਰਾਨ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੇਸ਼ ਹੋਏ ਸੀਨੀਅਰ ਵਕੀਲ ਅਸ਼ੋਕ ਅਗਰਵਾਲ ਨੇ ਦਲੀਲ ਦਿੱਤੀ ਕਿ ਪਟੀਸ਼ਨਕਰਤਾ ਨੂੰ ਸੰਬੰਧਿਤ ਰਿਪੋਰਟਾਂ ਦੀਆਂ ਕਾਪੀਆਂ ਪ੍ਰਦਾਨ ਨਹੀਂ ਕੀਤੀਆਂ ਗਈਆਂ। ਉਹਨਾਂ ਅੱਗੇ ਕਿਹਾ ਕਿ ਅਕਾਲੀ ਆਗੂ ਅਤੇ ਕਾਨੂੰਨੀ ਵਿੰਗ ਦੇ ਮੁਖੀ ਅਰਸ਼ਦੀਪ ਸਿੰਘ ਕਲੇਰ ਦੀ ਆਡੀਓ ਕਲਿੱਪ ਵਾਲੀ ਪੈਨ ਡਰਾਈਵ ਪਹਿਲਾਂ ਹੀ ਜਮ੍ਹਾਂ ਕਰਵਾਈ ਜਾ ਚੁੱਕੀ ਹੈ ਤੇ ਕਮਿਸ਼ਨ ਨੂੰ ਮੂਲ ਸਰੋਤ ਤੇ ਸਵਾਲ ਉਠਾਉਣ ਦੀ ਬਜਾਏ ਇਸ ਦੀ ਪ੍ਰਮਾਣਿਕਤਾ ਦੀ ਪੁਸ਼ਟੀ ਕਰਨ ਤੇ ਧਿਆਨ ਕੇਂਦਰਿਤ ਕਰਨਾ ਚਾਹੀਦਾ ਹੈ। ਉਹਨਾਂ ਆਡੀਓ ਗੱਲਬਾਤ ਵਿੱਚ ਕਥਿਤ ਤੌਰ ਤੇ ਸ਼ਾਮਲ ਪੁਲਿਸ ਅਧਿਕਾਰੀਆਂ ਦੇ ਮੋਬਾਈਲ ਫੋਨ ਜ਼ਬਤ ਕਰਨ ਦੀ ਮੰਗ ਕੀਤੀ। ਅਰਸ਼ਦੀਪ ਕਲੇਰ ਵੱਲੋਂ 7 ਦਸੰਬਰ ਨੂੰ ਜਮ੍ਹਾਂ ਕਰਵਾਈ ਗਈ ਪੈਨ ਡਰਾਈਵ ਨੂੰ ਜਾਂਚ ਲਈ ਮੋਹਾਲੀ ਫੋਰੈਂਸਿਕ ਲੈਬ ਭੇਜਿਆ ਗਿਆ ਸੀ। ਐਸਐਸਪੀ ਵਰੁਣ ਸ਼ਰਮਾ ਨੂੰ ਚੋਣ ਪ੍ਰਕਿਰਿਆ ਪੂਰੀ ਹੋਣ ਤੱਕ ਛੁੱਟੀ ਤੇ ਭੇਜ ਦਿੱਤਾ ਗਿਆ ਸੀ ਤੇ ਐਸਐਸਪੀ ਸੰਗਰੂਰ ਸਰਤਾਜ ਸਿੰਘ ਚਾਹਲ ਨੂੰ ਵਾਧੂ ਚਾਰਜ ਦਿੱਤਾ ਗਿਆ। ਕਮਿਸ਼ਨ ਨੇ ਅਦਾਲਤ ਨੂੰ ਭਰੋਸਾ ਦਿੱਤਾ ਹੈ ਕਿ ਚੋਣਾਂ ਨਿਰਪੱਖ ਅਤੇ ਪਾਰਦਰਸ਼ੀ ਢੰਗ ਦੇ ਨਾਲ ਕਰਵਾਈਆਂ ਜਾਣਗੀਆਂ। ਚੀਫ ਜਸਟਿਸ ਵੱਲੋਂ ਪੁੱਛੇ ਜਾਣ ਤੇ ਸਟੇਟ ਚੋਣ ਕਮਿਸ਼ਨ ਨੇ ਪੁਸ਼ਟੀ ਕੀਤੀ ਹੈ ਕਿ ਐਸਐਸਪੀ ਸ਼ਰਮਾ ਸੱਚਮੁੱਚ ਛੁੱਟੀ ਤੇ ਚਲੇ ਗਏ ਨੇ। ਦੂਜੇ ਪਾਸੇ ਪੰਜਾਬ ਦੇ ਐਡਵੋਕੇਟ ਜਨਰਲ ਨੇ ਸਵਾਲ ਕੀਤਾ ਕਿ ਰਾਜਨੀਤਿਕ ਪਾਰਟੀਆਂ ਅਜਿਹੀਆਂ ਜਨਹਿਤ ਪਟੀਸ਼ਨਾਂ ਕਿਵੇਂ ਦਾਇਰ ਕਰ ਸਕਦੀਆਂ ਨੇ। ਹਾਲਾਂਕਿ ਬੈਂਚ ਨੇ ਦੋਸ਼ਾਂ ਦੀ ਗੰਭੀਰਤਾ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸੁਣਵਾਈ ਨੂੰ ਅੱਗੇ ਵਧਾ ਦਿੱਤਾ। ਜਿਨ੍ਹਾਂ ਪੁਲਿਸ ਅਧਿਕਾਰੀਆਂ ਨੂੰ ਫੋਨ ਕੀਤਾ ਗਿਆ ਸੀ, ਉਹਨਾਂ ਦੇ ਫੋਨ ਜ਼ਬਤ ਕਰ ਲਏ ਗਏ ਨੇ। ਭਾਜਪਾ ਦੀ ਨੁਮਾਇੰਦਗੀ ਕਰ ਰਹੇ ਸੀਨੀਅਰ ਵਕੀਲ ਚੇਤਨ ਮਿੱਤਲ ਨੇ ਕਿਹਾ ਕਿ ਆਡੀਓ ਦੀ ਨਿਰਪੱਖਤਾ ਨਾਲ ਜਾਂਚ ਹੋਣੀ ਚਾਹੀਦੀ ਹੈ। ਉਹਨਾਂ ਸਵਾਲ ਕੀਤਾ ਕਿ ਮੋਹਾਲੀ ਦੀ ਇੱਕ ਲੈਬ ਵਿੱਚ ਨਿਰਪੱਖ ਜਾਂਚ ਕਿਵੇਂ ਕੀਤੀ ਜਾ ਸਕਦੀ ਹੈ। ਚੀਫ ਜਸਟਿਸ ਨੇ ਕਮਿਸ਼ਨ ਨੂੰ ਪੁੱਛਿਆ, ਤੁਸੀਂ ਇਸ ਆਡੀਓ ਦੀ ਜਾਂਚ ਇੱਕ ਨਿਰਪੱਖ ਲੈਬ ਤੋਂ ਕਿਉਂ ਨਹੀਂ ਕਰਵਾਉਂਦੇ ਤਾਂ ਜੋ ਕੋਈ ਸਵਾਲ ਨਾ ਉੱਠ ਸਕੇ? ਕਮਿਸ਼ਨ ਨੇ ਜਵਾਬ ਦਿੱਤਾ ਕਿ ਅਸੀਂ ਇਸ ਦੀ ਜਾਂਚ ਨਹੀਂ ਕਰ ਰਹੇ, ਇਸ ਜਾਂਚ ਲਈ ਬਣਾਈ ਗਈ ਐਸਆਈਟੀ ਇਸ ਦੀ ਜਾਂਚ ਕਰ ਰਹੀ ਹੈ। ਇਸ ਸਾਰੇ ਮਾਮਲੇ ਤੇ ਭਾਜਪਾ, ਅਕਾਲੀ ਦਲ ਤੇ ਕਾਂਗਰਸ ਦੇ ਵਕੀਲਾਂ ਦਾ ਹੋਰ ਕੀ ਕੁਝ ਕਹਿਣਾ ਹੈ, ਤੁਸੀਂ ਇੱਕ ਵਾਰ ਉਹ ਵੀ ਸੁਣੋ।
ਸਬ ਜੁਡਿਸ ਹੈ, ਜਜਮੈਂਟ ਰਿਜ਼ਰਵਡ ਹੈ, ਸੋ ਆਰਡਰ ਜਦ ਤੱਕ ਕੋਰਟ ਦਾ ਨਹੀਂ ਆਉਂਦਾ ਤਾਂ ਕਿਸੇ ਵੀ ਚੀਜ਼ ਤੇ ਕੋਈ ਕਮੈਂਟ ਕਰਨਾ ਨਹੀਂ ਬਣਦਾ। ਹਾਂ, ਇਸ ਸੁਣਵਾਈ ਦੌਰਾਨ ਬਹੁਤ ਕਮੈਂਟਸ ਹੈ ਜਿਹੜੇ ਆਨਰੇਬਲ ਬੈਂਚ ਦੇ ਆਏ ਨੇ ਸਟੇਟ ਇਲੈਕਸ਼ਨ ਕਮਿਸ਼ਨ ਤੇ, but I think we should wait for the orders.
ਇੱਕ FIR ਦੀ ਵੀ ਡਿਮਾਂਡ ਕੀਤੀ ਕਿ ਐਸਐਸਪੀ ਤੇ FIR ਹੋਵੇ ਇਸ ਆਡੀਓ ਦੇ ਮਾਮਲੇ ਵਿੱਚ।
ਨਹੀਂ, ਦੇਖੋ, ਬਿਲਕੁਲ ਇਹ ਜਿਹੜੀ FIR ਦਰਜ ਕਰਕੇ ਇਨਵੈਸਟੀਗੇਸ਼ਨ ਹੋ ਰਹੀ ਹੈ, ਅਸੀਂ ਕੋਰਟ ਨੂੰ ਦੱਸਿਆ ਕਿ ਇਹ ਕਾਹਦੀ FIR ਹੈ। ਇਹ ਹੈ ਮਿਸਇਨਫੋਰਮੇਸ਼ਨ ਦੀ। ਇਹ ਕਹਿੰਦੇ ਜੀ ਕੋਈ ਮਿਸਇਨਫੋਰਮੇਸ਼ਨ ਸਪਰੈਡ ਕਰ ਰਿਹਾ ਹੈ। ਕੋਰਟ ਨੂੰ ਅਸੀਂ ਇਹ ਸਾਡੀਆਂ ਸਬਮਿਸ਼ਨਸ ਰਹੀਆਂ ਨੇ ਕੋਰਟ 'ਚ ਕਿ ਕਿਹਨੇ ਕਿਹਾ ਕਿ ਇਹ ਵੀਡੀਓ ਫੇਕ ਹੈ, ਕਿੱਥੋਂ ਸਰਟੀਫਿਕੇਟ ਆਇਆ, ਕਿੱਦਾਂ ਹੋ ਗਿਆ AI generated ਹੈ। ਇਹ ਤਾਂ ਹੁਣ CFSL ਨੂੰ ਚੱਲੀ ਹੈ।
ਅੱਜ ਕੋਰਟ ਦੇ ਆਰਡਰਸ ਤੋਂ ਬਾਅਦ ਇਹ ਸੀਐਫਐਸਐਲ ਨੂੰ ਜਾਊਗੀ। ਸੋ ਇੱਕ ਗੱਲ ਸਪਸ਼ਟ ਹੈ ਕਿ ਪੰਜਾਬ ਦੀ ਸਰਕਾਰ ਆਪਣੇ ਅਫਸਰ ਨੂੰ ਬਚਾਉਣ ਦੀ ਪੂਰੀ ਤਨਦੇਹੀ ਦੇ ਨਾਲ ਕੋਸ਼ਿਸ਼ ਕਰ ਰਹੀ ਹੈ, ਪਰ ਅਸੀਂ ਕੋਰਟ ਦੇ ਵਿੱਚ ਆਪਣੀਆਂ ਸਾਰੀਆਂ ਸਬਮਿਸ਼ਨਸ ਨੇ ਜਿਹੜੀਆਂ ਉਹ ਕਰਤੀਆਂ ਨੇ। ਸੋ ਹੁਣ ਆਰਡਰ ਰਿਜ਼ਰਵਡ ਹੈ। ਬਾਕੀ ਖਡਿਆਲ ਸਾਹਿਬ ਦੀ ਵੀ ਪਟੀਸ਼ਨ ਹੈ, ਇਹ ਵੀ ਤੁਹਾਨੂੰ ਦੱਸਦੇ ਨੇ।
ਇੱਕ ਮਿੰਟ, ਅੱਜ ਐਸਐਸਪੀ ਨੂੰ ਜਿਹੜਾ ਉਹ ਛੁੱਟੀ ਤੇ ਭੇਜ ਦਿੱਤਾ ਗਿਆ, ਕਿ ਇਹਦੀ ਵੀ ਕੋਈ ਡਿਸਕਸ਼ਨ ਇਹਦੇ ਵਿੱਚ ਹੋਈ ਹੈ ਜਾਂ ਕਿਸੇ ਤਰੀਕੇ ਦਾ ਕੋਈ ਅਸਰ ਪਾ ਰਹੀ ਹੈ?
ਨਹੀਂ, ਦੇਖੋ, ਇਹ ਤਾਂ ਚੀਜ਼ ਪੁੱਛੀ ਹੈ ਕੋਰਟ ਨੇ ਕਿ ਸਟੇਟ ਇਲੈਕਸ਼ਨ ਕਮਿਸ਼ਨ ਨੇ ਕੀ ਇਨਸਟਰਕਸ਼ਨਸ ਦਿੱਤੀਆਂ। ਅਗਰ ਛੁੱਟੀ ਭਰ ਕੇ ਅਫਸਰ ਚਲੇ ਗਏ ਨੇ, ਠੀਕ ਆ, ਆਪਣੀ ਛੁੱਟੀ ਰੱਖ ਕੇ ਚਲੇ ਗਏ ਨੇ, ਪਰ ਸਟੇਟ ਇਲੈਕਸ਼ਨ ਕਮਿਸ਼ਨ ਦੀਆਂ ਕੀ ਇਨਸਟਰਕਸ਼ਨ ਸੀ, ਉਹਨਾਂ ਨੇ ਕੀ ਇਨਸਟਰਕਸ਼ਨਸ ਪਾਸ ਕੀਤੀਆਂ, ਇਹ ਸਾਰੀਆਂ ਗੱਲਾਂ ਤੇ ਸਵਾਲ ਜਿਹੜੇ ਉਹਨਾਂ ਵੱਲੋਂ ਕਾਉਂਸਲ ਪੇਸ਼ ਹੋਏ ਸੀ, ਉਹਨਾਂ ਨੂੰ ਪੇਸ਼ ਹੋਏ ਨੇ। ਔਰ ਕਾਉਂਸਲ ਨੇ ਕੋਰਟ ਦੇ ਵਿੱਚ ਇਹ ਬਿਆਨ ਵੀ ਦਿੱਤਾ ਸਟੇਟ ਇਲੈਕਸ਼ਨ ਕਮਿਸ਼ਨ ਦੇ ਕਿ ਅਸੀਂ ਹੁਣ ਇਨਸਟਰਕਸ਼ਨਸ ਜਾਰੀ ਕਰ ਦਿਆਂਗੇ। ਪਰ ਸਵਾਲ ਇਹ ਉੱਠਦਾ ਕਿ ਹੁਣ ਤੱਕ ਕੀ ਹੋਇਆ। ਸੋ ਸਾਰੀਆਂ ਆਰਗੂਮੈਂਟਸ ਕੋਰਟ ਨੇ ਸੁਣੀਆਂ ਨੇ। ਸੋ ਹੁਣ ਕੋਰਟ ਦੇ ਆਰਡਰਸ ਦੀ ਵੇਟ ਆਪਾਂ ਕਰਨੀ।
ਕਿਉਂਕਿ ਇੱਕ ਲਾਸਟ ਚੀਜ਼ ਹੈ, ਕਿਉਂਕਿ ਸਾਰੀ ਸਾਰੀ ਆਪੋਜੀਸ਼ਨ ਆਨਰੇਬਲ ਪੰਜਾਬ ਹਾਈ ਕੋਰਟ ਸੀਗੀ, ਕਾਂਗਰਸ, ਐਸਏਡੀ, BJP ਤੇ ਪ੍ਰੈਸ ਕੀਤਾ ਹੈ ਵੀ ਜਿਹੜੀ ਆਡੀਓ ਦੀ ਵੈਰੀਫਿਕੇਸ਼ਨ ਹੈ, that should happen outside the state. ਜੇ ਪੰਜਾਬ 'ਚ ਹੋਊਗੀ, ਉਹ ਕਨਫਲਿਕਟ ਆਫ ਇੰਟਰਸਟ ਹੋਊਗਾ। You cannot be a judge, jury and executioner in your own case. Punjab police Punjab police ਨੂੰ ਇਨਵੈਸਟੀਗੇਟ ਕਰੂਗੀ, that would violate the principle of natural justice. Therefore ਅਸੀਂ ਆਨਰੇਬਲ ਕੋਰਟ ਨੂੰ ਬੇਨਤੀ ਕੀਤੀ ਵੀ ਚੰਡੀਗੜ੍ਹ ਐਫਐਸਐਲ ਭੇਜੀ ਜਾਵੇ, ਨਿਊਟਰਲ ਜਗ੍ਹਾ ਹੈ। ਅਸੀਂ ਇਹ ਵੀ ਬੇਨਤੀ ਕੀਤੀ, ਟਾਈਮ ਬਾਉਂਡ ਤਰੀਕੇ ਨਾਲ ਵੈਰੀਫਿਕੇਸ਼ਨ ਹੋਣੀ ਚਾਹੀਦੀ FSL the, given the matter pertains to the world's largest democracy. Election ਤਿਉਹਾਰ ਹੈ ਸਾਡਾ। ਜੋ ਚੀਜ਼ਾਂ ਆਡੀਓ ਚ ਕਹੀਆਂ ਗਈਆਂ allegedly by the SSP concerned, ਉਹ ਡਿਸਟਰਬਿੰਗ ਹੈ। ਲੋਕਾਂ ਦਾ ਫੇਥ ਲੋਕਤੰਤਰ ਚ, ਸਿਸਟਮ ਚ, ਇਲੈਕਸ਼ਨ ਪ੍ਰੋਸੈਸ ਚ ਸ਼ੇਕ ਅਪ ਹੁੰਦਾ ਹੈ। ਤੇ ਤਾਂ ਹੀ ਕਰਕੇ ਅਸੀਂ ਆਨਰੇਬਲ ਕੋਰਟ ਨੂੰ ਕਿਹਾ ਸੀਗਾ, ਜਿਹੜੀਆਂ ਗਲੇਅਰਿੰਗ ਇਰਰੈਗੂਲੈਰਿਟੀਜ਼ ਰਹੀਆਂ, ਜੋ ਚੀਜ਼ਾਂ ਆਡੀਓ ਚ ਕਹੀਆਂ ਗਈਆਂ, that took place on the ground during filing of the nomination process, ਧੱਕੇਸ਼ਾਹੀਆਂ, paper ਪਾੜਨਾ, ਪੇਪਰ ਖੋਹਣਾ, ਜਿਹੜੀਆਂ ਚੀਜ਼ਾਂ ਆਡੀਓ ਚ ਕਹੀਆਂ ਗਈਆਂ ਸੀਗੀਆਂ, 5 ਕਿਲੋਮੀਟਰ ਪਹਿਲਾਂ ਤੁਸੀਂ ਡੱਕ ਲਿਓ, ਜਾਂ ਤਾਂ ਘਰੇ ਡੱਕ ਲਿਓ ਜਾਂ ਪਿੰਡ 'ਚ ਡੱਕ ਲਿਓ ਜਾਂ ਰਾਹ 'ਚ ਆਉਂਦੇ ਡੱਕ ਲਿਓ, ਕੋਈ ਨਹੀਂ, ਤੁਹਾਡੀ ਪ੍ਰੋਟੈਕਸ਼ਨ ਅਸੀਂ ਕਰਾਂਗੇ, ਪੋਜ਼ਿਟਿਵ ਰਿਪੋਰਟ ਅਸੀਂ ਸਬਮਿਟ ਕਰਾਂਗੇ, ਬਸ ਜੇ ਐਵੀਡੈਂਸ ਹੋਇਆ ਜਾਂ ਵਰਦੀ 'ਚ ਵੀਡੀਓ ਆ ਗਈ, ਫੇਰ ਪ੍ਰੋਬਲਮ ਹੋਊਗੀ। ਇਹ ਆਡੀਓ ਦੇ ਕੰਟੈਂਟਸ ਆਰ ਵੈਰੀ ਡਿਸਟਰਬਿੰਗ। ਤਾਂ ਕਰਕੇ the entire opposition came to the Honorable Punjab and Haryana High Court ਤੇ we are very hopeful, very optimistic ਕਿ ਇੱਕ ਅੱਛਾ ਆਰਡਰ ਆਊਗਾ which will repose the faith of the people in our democracy.
ਇੱਕ ਅੱਗੇ ਗੱਲ ਕੀਤੀ ਜਾ ਰਹੀ ਸੀ ਕਿ ਤਰੀਕ ਹੈ ਜਿਹੜੀ ਵਧਾ ਦਿੱਤੀ ਜਾਏ ਇਹਦੀ, ਕਿਉਂਕਿ 14 ਦੱਸੀ ਹੋਈ ਸੀ। ਇਹਦੇ ਉੱਤੇ ਵੀ ਕੋਈ ਗੱਲ ਹੋਈ ਹੈ ਤਰੀਕ ਨੂੰ ਵਧਾਉਣ ਬਾਰੇ?
ਨਹੀਂ, ਇਹਦੇ ਤੇ ਕੋਈ
ਨਹੀਂ, ਇਹ ਤੇ ਕੋਈ ਗੱਲ ਨਹੀਂ ਹੋਈ। ਬਸ ਇਹ ਤੋਂ ਬਾਅਦ ਡਿਟੇਲਡ ਆਰਡਰ ਆਊਗਾ।
ਆਓ ਜੀ। ਉਹਨਾਂ ਨੇ ਕੋਰਟ ਨੂੰ ਦੱਸਿਆ ਜੀ ਕਿ ਉਹ ਛੁੱਟੀ ਤੇ ਚਲੇ ਗਏ ਨੇ, ਉਹਨਾਂ ਦੀ ਜਗ੍ਹਾ ਜਿਹੜੇ ਸੰਗਰੂਰ ਦੇ ਐਸਐਸਪੀ ਹੈ ਸਰਤਾਜ ਚਹਿਲ ਸਾਹਿਬ, ਉਹਨਾਂ ਨੂੰ ਚਾਰਜ ਦਿੱਤਾ। ਬਟ ਕੋਰਟ ਨੇ ਪੁੱਛਿਆ ਕਿ ਇਲੈਕਸ਼ਨ ਕਮਿਸ਼ਨ ਨੇ ਕੀ ਇਨਸਟਰਕਸ਼ਨਸ ਦਿੱਤੀਆਂ।
ਜਿਹਦੇ ਤੇ ਇਲੈਕਸ਼ਨ ਕਮਿਸ਼ਨ ਦੇ ਕਾਉਂਸਲ ਨੇ ਕਿਹਾ ਕਿ ਅਸੀਂ ਇੰਸਟਰਕਸ਼ਨਸ ਜਾਰੀ ਕਰ ਦਿਆਂਗੇ। ਸੋ ਕੋਰਟ ਦੀਆਂ ਇਹ ਸਾਰੀ ਪ੍ਰੋਸੀਡਿੰਗ ਦੇ ਵਿੱਚ ਬਹੁਤ ਆਬਜ਼ਰਵੇਸ਼ਨਸ ਆਈਆਂ, ਓਰਲ ਵੀ ਆਈਆਂ, ਪਰ ਕਿਉਂਕਿ ਮੈਂ ਬਾਰ-ਬਾਰ ਸਬਮਿਟ ਕਰ ਰਿਹਾ ਕਿ ਹੁਣ ਇਹ ਆਰਡਰ ਰਿਜ਼ਰਵ ਹੋ ਚੁੱਕਿਆ, ਮੈਟਰ ਸਬਜੂਡਿਸ ਹੈ, ਸੋ ਕੋਈ ਵੀ ਐਸਾ ਕਮੈਂਟ ਆਪਾਂ ਨਾ ਕਰੀਏ ਕਿਉਂਕਿ ਕੋਰਟ ਆਰਡਰਸ ਦੀ ਆਪਾਂ ਵੇਟ ਕਰੀਏ।
ਜੈਂਦਰ ਕੌਰ ਜੀ।
BJP ਵੱਲੋਂ ਇੰਟਰਵੀਨਰ ਐਪਲੀਕੇਸ਼ਨ ਸਰਦਾਰ ਦਲਜੀਤ ਸਿੰਘ ਚੀਮਾ ਮੇਨ ਕੇਸ ਦੇ ਵਿੱਚ ਲਗਾਈ ਗਈ ਸੀ ਕਿ ਅਸੀਂ ਪਹਿਲਾਂ ਪਟਿਆਲੇ ਦੇ ਵਸਨੀਕ ਆ, ਪਟਿਆਲੇ ਦੇ ਰਹਿਣ ਵਾਲੇ ਆ। We are the direct party over here. ਅਸੀਂ ਇਹ ਮੁੱਦਿਆਂ ਦੇ ਆਧਾਰ ਦੇ ਉੱਤੇ ਤੇ ਪੁਰਾਣਾ ਪਾਸਟ ਰਿਕਾਰਡ ਲੈਂਦੇ ਹੋਏ, ਜੋ ਪਿਛਲੇ ਸਾਲ 2024 ਮਿਊਨਿਸਪਲ ਕਾਰਪੋਰੇਸ਼ਨ ਇਲੈਕਸ਼ਨ ਦੇ ਰਿਗਾਰਡਿੰਗ ਜੋ ਕੁਝ ਪਟਿਆਲੇ ਦੇ ਵਿੱਚ ਧੱਕੇਸ਼ਾਹੀ ਹੋਈ ਆ, ਸਾਰਾ ਕੁਝ ਲੈ ਕੇ ਤੇ ਮਾਨਯੋਗ ਸੁਪਰੀਮ ਕੋਰਟ ਦੇ ਆਰਡਰ ਤੇ ਫੈਕਟ ਫਾਈਂਡਿੰਗ ਕਮਿਸ਼ਨ ਦੀ ਅਪਾਇੰਟਮੈਂਟ ਨੂੰ ਲੈ ਕੇ ਮਾਨਯੋਗ ਹਾਈ ਕੋਰਟ ਦੇ ਵਿੱਚ ਆਏ ਸੀ, ਜਿਹਦੇ ਮਾਨਯੋਗ ਹਾਈ ਕੋਰਟ ਨੇ ਸਾਡੇ ਸਾਰੇ ਸਬਮਿਸ਼ਨ ਸੁਣੇ, ਸਾਡੀ ਪੁਰਾਣੀ ਗ੍ਰੀਵੀਅੰਸ ਸੁਣੀ ਤੇ ਦੇਖਿਆ ਕਿ ਕਿਸ ਤਰੀਕੇ ਨਾਲ ਸਾਰਾ ਕੁਝ ਰੀਕੈਪ।